ਵੱਡੀ ਖਬਰ ਲੈ ਕੇ ਹਾਜ਼ਰ ਹੈ, ਦੇਖ ਸਕਦੇ ਹੋ ਕਿ ਵੱਡੀ ਖਬਰ ਲੈ ਕੇ ਹਾਜ਼ਰ ਹੈ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇੱਕ ਪਟਵਾਰੀ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਉਹ ਪਟਵਾਰੀ ਆਪਣੀ ਕਾਰ ਦੇ ਵਿੱਚ ਬੈਠਾ ਹੁੰਦਾ ਹੈ ਕਿ ਅਚਾਨਕ ਦੋ ਲੋਕ ਪਿਛਲੀ ਗੱਡੀ ਤੋਂ ਆਉਂਦੇ ਨੇ ਅਤੇ ਉਸ ਦੀ ਹੀ ਗੱਡੀ ਦੇ ਵਿੱਚ ਉਸ ਨੂੰ ਅੰਦਰ ਧੱਕ ਕੇ ਉਸ ਦੀ ਹੀ ਗੱਡੀ ਦੇ ਵਿੱਚ ਉਸ ਨੂੰ ਕਿਡਨੈਪ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਪਰਿਵਾਰ ਤੋਂ ਦੋ Crore ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ, ਐਕਸਟੋਰਸ਼ਨ ਮਨੀ ਮੰਗੀ ਜਾਂਦੀ ਹੈ, ਪਰ ਪਰਿਵਾਰ ਹੱਕਾ ਬੱਕਾ ਰਹਿ ਜਾਂਦਾ ਹੈ ਕਿ ਅਚਾਨਕ ਇਹ ਕੀ ਹੋ ਗਿਆ ਹੈ, ਇਹ ਕਿਹੜਾ ਭਾਣਾ ਵਾਪਰ ਗਿਆ ਹੈ। ਦੇਖ ਸਕਦੇ ਹੋ ਕਿ ਇਹ ਸੜਕ ਪੂਰੀ ਚੱਲ ਰਹੀ ਹੈ, ਲੋਕ ਆ ਜਾ ਰਹੇ ਨੇ, ਪਰ ਕਿਸੇ ਦੀ ਵੀ ਮਜਾਲ ਨਹੀਂ ਰਹੀ ਕਿ ਕੋਈ ਇਸ ਪਟਵਾਰੀ ਨੂੰ ਬਚਾ ਸਕਦਾ ਹੈ। ਤੇ ਦਿਨ ਦਿਹਾੜੇ ਬਿਨਾਂ ਕਿਸੇ ਖੌਫ ਤੋਂ ਇਹਨਾਂ ਲੋਕਾਂ ਦੇ ਵੱਲੋਂ ਦੇਖ ਸਕਦੇ ਹੋ ਕਿ ਪਟਵਾਰੀ ਨੂੰ ਕਿਡਨੈਪ ਕੀਤਾ ਜਾ ਰਿਹਾ ਹੈ, ਉਸ ਦਾ ਅਪਹਰਨ ਕੀਤਾ ਜਾ ਰਿਹਾ ਹੈ ਤੇ ਕਿਡਨੈਪ ਕਰਨ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਨੇ ਇਸ ਪਟਵਾਰੀ ਦੇ, ਉਹਨਾਂ ਤੋਂ ਦੋ Crore ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ ਉੱਨੀ ਲੱਖ ਰੁਪਏ ਦੇ ਕੇ ਪਟਵਾਰੀ ਨੂੰ ਛੁਡਵਾਇਆ ਜਾਂਦਾ ਹੈ, ਆਪਣੀ ਜਾਨ ਛੁਡਾਈ ਜਾਂਦੀ ਹੈ। ਦੱਸਦੇ ਕਿ ਜਿਹੜਾ ਪੀੜਿਤ ਪਟਵਾਰੀ ਹੈ ਓਮ ਪ੍ਰਕਾਸ਼ ਮਲਿਕ, ਉਹ ਦੱਸਦੇ ਕਿ ਫਿਰੌਤੀ ਦੀ ਰਕਮ ਤੋਂ ਬਾਅਦ ਉੱਨੀ ਲੱਖ ਰੁਪਏ ਦੀ ਫਿਰੌਤੀ ਰਕਮ ਤੋਂ ਬਾਅਦ ਉਸ ਨੂੰ ਛੱਡਿਆ ਜਾਂਦਾ ਹੈ ਤੇ ਉਸ ਨੂੰ ਛੱਡਣ ਤੋਂ ਬਾਅਦ ਜਿਹੜੇ ਬਦਮਾਸ਼ ਨੇ ਉਹ ਫਰਾਰ ਹੋ ਜਾਂਦੇ ਨੇ। ਦੇਖ ਸਕਦੇ ਹੋ ਕਿਸ ਕਦਰ ਕਾਨੂੰਨ ਅਤੇ ਪੁਲਿਸ ਦਾ ਕੋਈ ਵੀ ਖੌਫ, ਬਿਨਾਂ ਖੌਫ ਦੇ ਉਹਨਾਂ ਦੇ ਵੱਲੋਂ ਦਿਨ ਦਿਹਾੜੇ ਇਸ ਕਿਡਨੈਪਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰੀ ਵਾਰਦਾਤ ਇਹ ਕੈਦ ਹੋਈ ਹੈ ਤੇ ਸ਼ਰੇਆਮ ਕਿਡਨੈਪਿੰਗ ਕੀਤੀ ਜਾ ਰਹੀ ਹੈ। ਚਲਦੀ ਸੜਕ ਤੇ ਕਿਡਨੈਪਿੰਗ ਕੀਤੀ ਗਈ ਹੈ। ਦੋ ਦੇਖ ਸਕਦੇ ਹੋ ਸ਼ਖਸ ਪਿਛਲੀ ਗੱਡੀ ਤੋਂ ਉਤਰਦੇ ਨੇ ਤੇ ਬਰੀਜ਼ਾ ਗੱਡੀ ਦੇਖ ਸਕਦੇ ਹੋ, ਇਸ ਦੇ ਵਿੱਚ ਪਟਵਾਰੀ ਬੈਠਾ ਹੁੰਦਾ ਹੈ। ਉਹ ਭੱਜਣ ਦੀ ਵੀ ਕੋਸ਼ਿਸ਼ ਕਰਦਾ ਹੈ ਪਰ ਉਸ ਨੂੰ ਅੰਦਰ ਧੱਕਿਆ ਜਾਂਦਾ ਹੈ ਤੇ ਇੱਕ ਬੰਦਾ ਪਿੱਛੇ ਬੈਠ ਕੇ ਉਸ ਨੂੰ ਪਿੱਛੇ ਖਿੱਚ ਲੈਂਦਾ ਹੈ ਤੇ ਉੱਥੋਂ ਉਸ ਨੂੰ ਕਿਡਨੈਪ ਕਰਕੇ ਫਰਾਰ ਹੋ ਜਾਂਦੇ ਨੇ ਬਦਮਾਸ਼। ਤੇ ਜਦੋਂ ਦੋ Crore ਰੁਪਏ ਦੀ ਪਰਿਵਾਰ ਤੋਂ ਮੰਗ ਕੀਤੀ ਜਾਂਦੀ ਹੈ ਤਾਂ ਪਰਿਵਾਰ ਦੋ Crore ਦੀ ਬਜਾਏ ਉੱਨੀ ਲੱਖ ਰੁਪਏ ਦੇ ਕੇ ਆਪਣੀ ਜਾਨ ਛੁਡਵਾਉਂਦਾ ਹੈ। ਪਟਵਾਰੀ ਨੂੰ ਛੁਡਾ ਕੇ ਉਸ ਦੀ ਜਾਨ ਬਚਾ ਲੈਂਦੇ ਨੇ। ਬਦਮਾਸ਼ ਦੱਸਦੀ ਕਿ ਫਿਰੌਤੀ ਦੀ ਰਕਮ ਲੈਣ ਤੋਂ ਬਾਅਦ ਪਟਵਾਰੀ ਨੂੰ ਛੱਡ ਕੇ ਫਰਾਰ ਹੋ ਜਾਂਦੇ ਨੇ। ਦੱਸਦੀ ਇਹ ਸਾਰਾ ਮਾਮਲਾ ਸੋਨੀਪਤ ਦਾ ਹੈ, ਜਿੱਥੇ ਹਾਲਾਂਕਿ ਪੁਲਿਸ ਦੇ ਵੱਲੋਂ ਹਲੇ ਵੀ ਇਹ ਸਾਰੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਸਾਰਾ ਮਾਮਲਾ ਹਲੇ ਪੁਲਿਸ ਦੇ ਕੋਲ ਹੈ ਕਿ ਆਖਿਰਕਾਰ ਕੌਣ ਸੀ ਇਹ ਲੋਕ, ਕਿਸ ਤਰੀਕੇ ਦੇ ਨਾਲ ਇਸ ਸਾਰੀ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਹਰਿਆਣਾ ਦੇ ਵਿੱਚ ਦੱਸਦੀ ਕਿ ਬਦਮਾਸ਼ਾਂ ਦੇ ਕਿੰਨੇ ਕੁ ਹੌਸਲੇ ਬੁਲੰਦ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਦਿਨ ਦਿਹਾੜੇ ਇਸ ਪਟਵਾਰੀ ਦਾ ਦੇਖ ਸਕਦੇ ਹੋ ਅਪਹਰਨ ਕੀਤਾ ਗਿਆ ਹੈ, ਕਿਡਨੈਪਿੰਗ ਕੀਤੀ ਗਈ ਹੈ, ਜਿਸ ਦੀ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ।
ਵੱਡੀ ਖਬਰ ਲੈ ਕੇ ਹਾਜ਼ਰ ਹਾਂ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇੱਕ ਪਟਵਾਰੀ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਉਹ ਪਟਵਾਰੀ ਆਪਣੀ ਕਾਰ ਦੇ ਵਿੱਚ ਬੈਠਾ ਹੁੰਦਾ ਹੈ ਕਿ ਅਚਾਨਕ ਦੋ ਲੋਕ ਪਿਛਲੀ ਗੱਡੀ ਤੋਂ ਆਉਂਦੇ ਨੇ ਅਤੇ ਉਸ ਦੀ ਹੀ ਗੱਡੀ ਦੇ ਵਿੱਚ ਉਸ ਨੂੰ ਅੰਦਰ ਧੱਕ ਕੇ ਉਸ ਦੀ ਹੀ ਗੱਡੀ ਦੇ ਵਿੱਚ ਉਸ ਨੂੰ ਕਿਡਨੈਪ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਪਰਿਵਾਰ ਤੋਂ ਦੋ Crore ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ, ਐਕਸਟੋਰਸ਼ਨ ਮਨੀ ਮੰਗੀ ਜਾਂਦੀ ਹੈ, ਪਰ ਪਰਿਵਾਰ ਹੱਕਾ ਬੱਕਾ ਰਹਿ ਜਾਂਦਾ ਹੈ ਕਿ ਅਚਾਨਕ ਇਹ ਕੀ ਹੋ ਗਿਆ ਹੈ, ਇਹ ਕਿਹੜਾ ਭਾਣਾ ਵਾਪਰ ਗਿਆ ਹੈ। ਦੇਖ ਸਕਦੇ ਹੋ ਕਿ ਇਹ ਸੜਕ ਪੂਰੀ ਚੱਲ ਰਹੀ ਹੈ, ਲੋਕ ਆ ਜਾ ਰਹੇ ਨੇ, ਪਰ ਕਿਸੇ ਦੀ ਵੀ ਮਜਾਲ ਨਹੀਂ ਰਹੀ ਕਿ ਕੋਈ ਇਸ ਪਟਵਾਰੀ ਨੂੰ ਬਚਾ ਸਕਦਾ ਹੈ ਤੇ ਦਿਨ ਦਿਹਾੜੇ ਬਿਨਾਂ ਕਿਸੇ ਖੌਫ ਤੋਂ ਇਹਨਾਂ ਲੋਕਾਂ